ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਰੱਬ ਨੂੰ ਚੱਕਰਾਂ ਵਿੱਚ ਪਾ ਰੱਖਿਆ ਹੈ।
ਮੈਂ ਇਹ 4 ਹਫ਼ਤਿਆਂ ਦੇ ਵਿੱਚ ਉਹਦੇ ਲੱਕ ਤੋੜ ਕੇ ਛੱਡੂਗਾ।
ਕੈਪਟਨ ਨੇ ਆਖਿਆ ਹੈ ਕਿ ਲੱਕ ਤੋੜਨ ਦਾ ਮਤਲਬ ਨਸ਼ਾ ਖਤਮ ਕਰਨਾ ਨਹੀਂ ਸੀ।
ਹੋਇਆ ਕੀ ਸੀ, ਮੈਂ ਗਿਆ ਸੀਗਾ ਉੱਥੇ ਬਠਿੰਡੇ ਵਿੱਚ ਔਰ ਉੱਥੇ ਦਮਦਮਾ ਸਾਹਿਬ ਨੇੜੇ ਹੀ ਸੀ, ਤਾਂ ਮੈਂ ਗੁਟਕਾ ਚੱਕ ਕੇ ਕਿਹਾ ਸੀ ਕਿ ਮੈਂ ਦਮਦਮਾ ਸਾਹਿਬ ਦੇ ਸਾਹਮਣੇ ਮੈਂ ਸਹੁੰ ਖਾਂਦਾ ਕਿ ਇਸ ਨਸ਼ਿਆਂ ਦਾ ਮੈਂ ਲੱਕ ਤੋੜ ਦੂੰਗਾ। ਲੱਕ ਤੋੜਨਾ ਮਤਲਬ ਇਹ ਨਹੀਂ ਕਿ ਮੈਂ ਖਤਮ ਕਰ ਦੂੰਗਾ।
ਕੈਪਟਨ ਨੇ ਨਵੇਂ ਬਿਆਨ ਨਾਲ ਰੱਬ ਨੂੰ ਇਹ ਸਮਝ ਨਹੀਂ ਆ ਰਹੀ ਕਿ ਉਹ ਸਾਬਕਾ ਮੁੱਖ ਮੰਤਰੀ ਵੱਲੋਂ ਖਾਧੀ ਹੋਈ ਕਸਮ ਨੂੰ ਪਾਪ ਵਾਲੇ ਰਜਿਸਟਰ ਵਿੱਚ ਲਿਖੇ ਜਾਂ ਪੁੰਨ ਵਾਲੇ ਖਾਤੇ ਵਿੱਚ ਦਰਜ ਕਰੇ। ਚਿੱਤਰ ਗੁਪਤ ਹੁਣ ਧਰਮਰਾਜ ਅੱਗੇ ਪੰਜਾਬੀ ਦੇ ਵੱਖ-ਵੱਖ ਕੋਸ਼ ਪੇਸ਼ ਕਰ ਰਹੇ ਹਨ, ਪਰ ਅਜੇ ਤੱਕ ਸਹੀ ਨਤੀਜੇ ਤੇ ਨਹੀਂ ਪੁੱਜਿਆ ਜਾ ਸਕਿਆ। ਕੈਪਟਨ ਅਮਰਿੰਦਰ ਸਿੰਘ ਵੱਲੋਂ 15 ਦਸੰਬਰ 2015 ਨੂੰ ਬਠਿੰਡਾ ਵਿੱਚ 2017 ਦੀਆਂ ਵਿਧਾਨ ਸਭਾ ਚੋਣਾਂ ਲਈ ਚੋਣ ਪ੍ਰਚਾਰ ਦੌਰਾਨ 4 ਹਫ਼ਤਿਆਂ ਦੇ ਅੰਦਰ ਨਸ਼ਾ ਖਤਮ ਕਰਨ ਦਾ ਦਾਅਵਾ ਕੀਤਾ ਗਿਆ ਸੀ।
ਮੈਂ ਇਹ ਦਮਦਮਾ ਸਾਹਿਬ ਵੱਲ ਗੁਟਕਾ ਸਾਹਿਬ ਨੂੰ ਚੱਕ ਕੇ ਸਹੁੰ ਖਾਨਾ ਅੱਜ। ਇਹ ਜੋ ਨਸ਼ਿਆਂ ਦਾ ਕੰਮ ਹੈ, ਜੋ ਆਮ ਆਦਮੀ ਕਹਿੰਦਾ 4 ਮਹੀਨਿਆਂ 'ਚ ਮੈਂ ਖਤਮ ਕਰ ਦੂੰ, ਮੈਂ ਇਹ 4 ਹਫ਼ਤਿਆਂ ਦੇ ਵਿੱਚ ਉਹਦੇ ਲੱਕ ਤੋੜ ਕੇ ਛੱਡੂਗਾ।
ਸਰਕਾਰ ਬਣਨ ਤੋਂ ਕੁਝ ਸਮਾਂ ਬਾਅਦ ਹੀ ਇੱਕ ਰੋਜ਼ਾਨਾ ਅਖਬਾਰ ਨੂੰ ਦਿੱਤੀ ਇੰਟਰਵਿਊ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਇਹ ਬਿਆਨ ਦਿੱਤਾ ਸੀ ਕਿ ਨਸ਼ਾ ਖਤਮ ਕਰਨ ਲਈ ਕੋਈ ਮਿਆਦ ਤੈਅ ਨਹੀਂ ਕੀਤੀ ਜਾ ਸਕਦੀ।
मैंने कहा था कि 4 हफ्तों में हम, पंजाबी में मैंने कहा था कि ਮੈਂ ਨਸ਼ਿਆਂ ਦਾ ਲੱਕ ਤੋੜ ਦੂੰਗਾ, which means I'll break the backbone of this thing.
Captain ਦੇ ਇਸ ਬਿਆਨ ਨੂੰ ਝੂਠਾ ਮੰਨ ਕੇ ਰੱਬ ਨੇ ਗੁਟਕਾ ਸਾਹਿਬ ਦੀ ਝੂਠੀ ਸਹੁੰ ਤੋੜਨ ਦੇ ਇਲਜ਼ਾਮ ਵਿੱਚ ਇਸ ਨੂੰ ਪਾਪਾਂ ਵਾਲੇ ਖਾਤੇ ਵਿੱਚ ਲਿਖਿਆ ਸੀ।
ਯਾਦ ਹੈ ਤੁਹਾਨੂੰ, ਜਿਸ ਦਿਨ ਮੈਂ ਆਪਣਾ ਅਹੁਦਾ ਸਾਂਭਿਆ ਸੀ, ਮੈਂ ਬਠਿੰਡੇ ਵਿੱਚ ਇੱਕ ਗੁਟਕਾ ਸਾਹਿਬ ਨੂੰ ਹੱਥ ਲੈ ਕੇ ਸਹੁੰ ਖਾਧੀ ਸੀ ਕਿ 4 ਹਫ਼ਤੇ 'ਚ ਇਸ ਚਿੱਟੇ ਦਾ ਲੱਕ ਤੋੜੂੰਗਾ।
ਇਸ ਕੇਸ ਦੀ ਪੈਰਵਾਈ ਕਰਦਿਆਂ ਕੈਪਟਨ ਦੇ ਵਕੀਲਾਂ ਨੇ ਰੱਬ ਅੱਗੇ ਪੰਜਾਬੀ ਦਾ ਇੱਕ ਕੋਸ਼ ਪੇਸ਼ ਕਰਕੇ ਸਬੂਤ ਦਿੱਤਾ ਸੀ ਕਿ ਲੱਕ ਤੋੜਨ ਦਾ ਮਤਲਬ ਨਸ਼ਾ ਖਤਮ ਕਰਨਾ ਨਹੀਂ ਸੀ। ਰੱਬ ਨੇ ਇਸ ਦਲੀਲ ਨੂੰ ਮੰਨਦੇ ਹੋਏ ਆਰੋਪੀ ਖਿਲਾਫ ਦੋਸ਼ਾਂ ਨੂੰ ਰੱਦ ਕਰ ਦਿੱਤਾ ਸੀ। ਹੁਣ ਅਕਤੂਬਰ 2025 ਵਿੱਚ ਕੈਪਟਨ ਦਾ ਨਵਾਂ ਬਿਆਨ ਆ ਜਾਣ ਨਾਲ ਵਿਰੋਧੀ ਪਾਰਟੀਆਂ ਨੇ ਰੱਬ ਨੂੰ ਰਿਵਿਊ ਪਟੀਸ਼ਨ ਪਾ ਕੇ ਕੇਸ ਤੇ ਮੁੜ ਗੌਰ ਕਰਨ ਨੂੰ ਆਖਿਆ ਹੈ।
ਤਾਂ ਮੈਂ ਗੁਟਕਾ ਚੱਕ ਕੇ ਕਿਹਾ ਸੀ ਕਿ ਮੈਂ ਦਮਦਮਾ ਸਾਹਿਬ ਦੇ ਸਾਹਮਣੇ ਮੈਂ ਸਹੁੰ ਖਾਂਦਾ ਕਿ ਇਸ ਨਸ਼ਿਆਂ ਦਾ ਮੈਂ ਲੱਕ ਤੋੜ ਦੂੰਗਾ। ਲੱਕ ਤੋੜਨਾ ਮਤਲਬ ਇਹ ਨਹੀਂ ਕਿ ਮੈਂ ਖਤਮ ਕਰ ਦੂੰਗਾ।
ਰੱਬ ਹੁਣ ਆਪਣੇ ਰਜਿਸਟਰਾਂ ਵਿੱਚ ਹੋ ਰਹੀ ਕੱਟ ਵੱਢ ਤੋਂ ਪਰੇਸ਼ਾਨ ਹੈ। ਉਹ ਹੁਣ ਇਸ ਮਸਲੇ ਤੇ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਉਣ ਬਾਰੇ ਸੋਚ ਰਿਹਾ ਹੈ। ਵਿਅੰਗ ਚੈਨਲ ਲਈ ਧਰਮਰਾਜ ਦੇ ਦਰਬਾਰ ਵਿੱਚੋਂ ਪੱਤਰਕਾਰ ਗੁਰਸੇਵਕ ਸਿੰਘ ਧੌਲਾ ਦੀ ਸਪੈਸ਼ਲ ਰਿਪੋਰਟ।